ਸਤਿ ਸ਼੍ਰੀ ਅਕਾਲ ਦੋਸਤੋ, ਅ, ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਜਦੋਂ ਵੀ ਆਪਾਂ ਨੈਣਾ ਦੇਵੀ ਦੇ ਦਰਸ਼ਨਾਂ ਨੂੰ ਜਾਂਦੇ ਹਾਂ ਤੇ ਸਾਡੀਆਂ ਬਹੁਤ ਸਾਰੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਪਰ ਉੱਥੇ ਸਾਨੂੰ ਇੱਕ ਵੱਡੀ ਦਿੱਕਤ ਆ ਜਾਂਦੀ ਆ ਕਿ ਸਾਨੂੰ ਆਪਣੇ ਆਪਣੇ ਵਾਹੀਕਲ ਖੜ੍ਹਾਉਣ ਦੀ, ਗੱਡੀ ਖੜ੍ਹਾਉਣ ਦੀ ਅ, ਬੜੀ ਸਮੱਸਿਆ ਆ ਜਾਂਦੀ ਆ। ਸੋ ਉੱਥੇ ਜਿਹੜੀ ਇੱਕ ਪਾਰਕਿੰਗ ਆ ਨੇੜੇ ਉਸ ਮੰਦਰ ਦੇ ਨਜ਼ਦੀਕ, ਅ, ਜਿਹੜੀ ਕਿ ਰੋਬਨ ਹੋਟਲ ਐਂਡ ਰੈਸਟੋਰੈਂਟ ਹੈ, ਉਹ ਪਾਰਕਿੰਗ ਦੇ ਵਿੱਚ ਜਦੋਂ ਅ, ਗੱਡੀ ਪਾਰਕ ਕੀਤੀ ਇਹ ਅਨੰਦਪੁਰ ਨਿਵਾਸੀ ਜਸਵਿੰਦਰ ਸਿੰਘ ਜੌਨਾ, ਅਤੇ ਇਹਨਾਂ ਨੇ ਜਦੋਂ ਗੱਡੀ ਪਾਰਕਿੰਗ ਕੀਤੀ, ਪਹਿਲਾਂ ਤਾਂ ਉਹਨਾਂ ਨੇ ਉੱਪਰੋਂ ਥੱਲੇ ਲੈ ਕੇ ਆਂਦੀ ਅਤੇ ਉਹਦੀਆਂ ਸਾਈਡਾਂ ਤੋਂ ਸਾਰੀ ਨਵੀਂ ਗੱਡੀ ਜਾਣੀ ਭੰਨ ਤੋੜ ਕਰ ਦਿੱਤੀ ਗਈ। ਉਸ ਤੋਂ ਬਾਅਦ ਉਹਨਾਂ ਨੇ ਕੋਈ ਜ਼ਿੰਮੇਵਾਰੀ ਨਹੀਂ ਸਮਝੀ, ਉਹ ਕਹਿੰਦੇ ਇਹੋ ਜਿਹਾ ਕੁਛ ਹੋ ਜਾਂਦਾ। ਫਿਰ ਉਹਦੇ ਵਿੱਚ ਜਿਹੜੇ ਹੈੱਡਫੋਨ ਸੀਗੇ ਉਹ ਵੀ ਉਹਨਾਂ ਨੇ ਅ, ਉੱਥੋਂ ਚੋਰੀ ਕੀਤੇ ਗਏ, ਕੁਛ ਦਾ ਕੈਸ਼ ਸੀਗਾ ਉਹਦੇ ਦੱਸਣ ਦੇ ਮੁਤਾਬਕ ਅ, ਚੋਰੀ ਕੀਤਾ ਗਿਆ। ਅਤੇ ਜਿਹੜੇ ਕਿ ਅਕਸਰ ਨੈਣਾ ਦੇਵੀ ਵਗੈਰਾ ਜਾਂਦੇ ਰਹਿੰਦੇ ਆ, ਦਰਸ਼ਨਾਂ ਨੂੰ ਜਾਂਦੇ ਰਹਿੰਦੇ ਆ, ਅਤੇ ਅੱਜ ਇਹਨਾਂ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਜਸਵਿੰਦਰ ਸਿੰਘ ਜੀ, ਅ, ਕੀ ਅ, ਤੁਹਾਡੀ ਅ, ਗੱਡੀ ਦੇ ਨਾਲ ਕੀ ਕੀ ਹੈਪਨ ਹੋਇਆ?
ਹਾਂਜੀ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਬਾਈ, ਮੈਂ ਨੈਣਾ ਦੇਵੀ ਗਿਆ ਸੀਗਾ ਦਸ ਦਸ ਬਾਰਾਂ ਦਿਨ ਪਹਿਲਾਂ।
ਜੀ। ਜੀ।
ਗੱਡੀ ਪਾਰਕ ਕੀਤੀ ਉੱਥੇ ਰੋਬਨ ਹੋਟਲ ਰੈਸਟੋਰੈਂਟ, ਜੋ ਵੀ ਹੈ ਨਾਉ
ਹਾਂ
ਦਿੱਤਾ ਹੋਇਆ ਵਾ ਸਕਰੀਨ 'ਤੇ।
ਜੀ।
ਉਹਨਾਂ ਨੇ ਚਾਬੀ ਫੜ ਲਈ ਗੱਡੀ ਦੀ ਮੇਰੇ ਕੋਲੋਂ।
ਹਾਂ ਹਾਂ।
ਅਸੀਂ ਚਲੇ ਗਏ ਮੱਥਾ ਟੇਕਣ।
ਜੀ।
ਆਉਂਦਿਆਂ ਨੂੰ ਜਦ ਗੱਡੀ ਚੱਕੀ ਅਸੀਂ, ਗੱਡੀ ਦਾ ਮਗਰੋਂ ਮਗਰਾੜ ਤੋੜਤਾ ਅਤੇ ਘੱਟ ਤੋਂ ਘੱਟ ਵੀ ਚੌਦਾਂ ਪੰਦਰਾਂ ਹਜ਼ਾਰ ਦੇ ਹੈੱਡਫੋਨ ਸੀਗੇ।
ਜੀ। ਹੂੰ। ਹਾਂਜੀ।
ਬੇਟਾ ਬਾਹਰੋਂ ਲੈ ਕੇ ਆਇਆ ਸੀਗਾ।
ਜੀ।
ਉਹ ਕੱਢ ਲਏ ਅਤੇ ਤਿੰਨ ਚਾਰ ਹਜ਼ਾਰ ਰੁਪਈਆ ਉਹਦਾ ਪਰਸ ਪਿਆ ਸੀ ਬੇਟੇ ਦਾ ਡੈਸ਼ਬੋਰਡ 'ਚ, ਕੈਸ਼ ਉਹ ਹੈ ਨਹੀਂ ਸੀਗਾ।
ਹਾਂ। ਹੂੰ। ਹੂੰ ਹੂੰ। ਅਤੇ ਜਦੋਂ ਇਹਦੇ ਬਾਰੇ ਫਿਰ ਜਿਹੜੇ ਰੈਸਟ ਉਹਦੇ ਪਾਰਕ ਦੇ ਮਾਲਕ ਹੈਗੇ ਆ ਪਾਰਕਿੰਗ ਦੇ,
ਉਹਨਾਂ ਪਾਰਕ ਦੇ ਮਾ ਉਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਉਸ ਤੋਂ ਬਾਅਦ ਅਸੀਂ ਪੁਲਿਸ ਸਟੇਸ਼ਨ ਗਏ।
ਹਾਂ।
ਉਹਨਾਂ ਨੇ ਵੀ ਉਹ ਕਹਿੰਦੇ ਰਿਪੋਰਟ ਲਿਖਾ ਦਿਓ, ਜੇ ਤੁਹਾਡੇ ਹੈੱਡਫੋਨ ਮਿਲੇ ਜਾਂ ਕੋਈ ਕੈਸ਼ ਮਿਲਿਆ ਤਾਂ ਤੁਹਾਨੂੰ ਕਾਲ ਕਰ ਦਾਂਗੇ, ਆ ਕੇ ਲੈ ਜਿਓ।
ਹਾਂ। ਨੈਣਾ ਦੇਵੀ ਦੇ ਨਜ਼ਦੀਕ ਹੀ ਜਿਹੜੀ ਥੱਲੇ ਅ, ਪੁਲਿਸ ਚੌਂਕੀ ਬਣੀ ਹੋਈ ਆ, ਉੱਥੇ ਥਾਣੇਦਾਰ ਨੇ ਤੁਹਾਨੂੰ ਕੀ ਜਾਂ ਚੌਂਕੀ ਇੰਚਾਰਜ ਨੇ ਕੀ ਵਿਸ਼ਵਾਸ ਦਿਵਾਇਆ?
ਬਿਲਕੁਲ ਬਿ ਬਿਲਕੁਲ ਜੀ, ਬਿਲਕੁਲ। ਵਿਸ਼ਵਾਸ ਦਵਾਇਆ ਵੀ ਤੁਸੀਂ ਆਪਣੇ ਲਿਖਾ ਦਿਓ, F I F R I ਕਰਾ ਦਿਓ।
ਹਾਂ ਹਾਂ।
ਜਿਵੇਂ ਵੀ ਪਹਿਲਾਂ ਤਾਂ ਉਹਨਾਂ ਨੂੰ ਬੁਲਾਇਆ ਦੋ ਤਿੰਨ ਵਾਰ, ਫੋਨ ਕੀਤਾ ਅਤੇ ਆਏ ਨਹੀਂ ਉਹ।
ਜੀ।
ਕਹਿੰਦੇ ਸਾਡੇ ਕੋਲ ਟਾਈਮ ਨਹੀਂ, ਅਸੀਂ ਨਹੀਂ ਆ ਸਕਦੇ।
ਅੱਛਾ। ਅੱਛਾ, ਪੁਲਿਸ ਦੇ ਕਹਿਣ 'ਤੇ ਵੀ ਉਹ ਪਾਰਕਿੰਗ ਵਾਲੇ ਨਹੀਂ ਆਏ?
ਨਹੀਂ ਆਏ।
ਮੰਨ ਲਓ ਉਹਨਾਂ ਦੀ ਗੁੰਡਾਗਰਦੀ ਇੱਥੋਂ ਤੱਕ ਚੱਲਦੀ ਆ ਕਿ ਪੁਲਿਸ ਪ੍ਰਸ਼ਾਸਨ ਦਾ ਮਤਲਬ ਉਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਗੀ।
ਪਾਰਕਿੰਗ ਗੁ ਗੁੰਡਾਗਰਦੀ, ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ, ਕਿਰਾਇਆ ਪੂਰਾ ਠੋਕ ਕੇ ਲੈਂਦੇ ਆ।
ਕੋਈ ਪਰਵਾਹ ਨਹੀਂ। ਬਿਲਕੁਲ ਜੀ।
ਓਕੇ, ਅਤੇ ਫਿਰ ਜਦੋਂ ਨਹੀਂ ਆਏ ਤਾਂ ਫਿਰ ਤੁਸੀਂ ਕੀ ਕਿਹਾ?
ਅਤੇ ਬਸ ਅਸੀਂ ਕੀ ਕਹਿਣਾ ਸੀਗਾ, ਫਿਰ ਥਾਣੇ ਗਏ।
ਜੀ।
ਉਹ ਆਪਣੇ ਥਾਣੇਦਾਰ ਕਹਿੰਦਾ ਬਈ ਰਿਪੋਰਟ ਲਿਖ ਲਈ ਤੁਹਾਡੀ, ਜੇ ਤੁਹਾਡੇ ਹੈੱਡਫੋਨ ਮਿਲਦੇ ਆ, ਕੋਈ ਗੱਲਬਾਤ ਹੁੰਦੀ ਆ, ਮੋਬਾਇਲ ਨੰਬਰ ਲਿਖ ਲਿਆ ਉਹਨਾਂ ਨੇ ਸਾਡਾ, ਵੀ ਜੇ ਉਹ ਮੰਨਦੇ ਨੇ ਜਾਂ ਮਿਲੇ ਤਾਂ ਤੁਹਾਨੂੰ ਕਾਲ ਕਰ ਦਾਂਗੇ, ਲੈ ਜਿਓ।
ਹੂੰ ਹੂੰ। ਹੂੰ ਹੂੰ।
ਅ, ਬਾਈ ਜੀ, ਧਾਰਮਿਕ ਸਥਾਨਾਂ 'ਤੇ ਜਾਂਦੇ ਹਾਂ, ਪਰ ਜਦੋਂ ਮੱਥਾ ਟੇਕਦੇ ਹਾਂ, ਸਾਡੀ ਆਸਥਾ, ਸਾਡੀ ਸ਼ਰਧਾ ਜਿਹੜੀ ਆ ਉਹ ਜੁੜੀ ਹੁੰਦੀ ਆ, ਪਰ ਜਦੋਂ ਇਹੋ ਜਿਹਾ ਆ ਕੇ ਅਸੀਂ ਆਪਣੀਆਂ ਗੱਡੀਆਂ ਦਾ ਨੁਕਸਾਨ ਜਾਂ ਆਪਣੇ ਪੈਸੇ ਦਾ ਨੁਕਸਾਨ ਅਸੀਂ ਦੇਖਦੇ ਹਾਂ ਅਤੇ ਸਾਡੀ ਜਿਹੜੀ ਸ਼ਰਧਾ ਉਹ ਬਹੁਤ ਸਾਰੀ ਉਹ ਭੰਗ ਹੋ ਜਾਂਦੀ ਆ। ਸੋ ਦੋਸਤੋ, ਇਹੋ ਜਿਹੀ ਜਿਹੜੀ ਪਾਰਕਿੰਗ ਆ ਜਾਂ ਇਹੋ ਜਿਹਾ ਪੁਲਿਸ ਪ੍ਰਸ਼ਾਸਨ ਨੂੰ ਇਹਦੇ 'ਤੇ ਧਿਆਨ ਦੇਣ ਦੀ ਲੋੜ ਆ, ਕਿਉਂਕਿ ਇਹੋ ਜਿਹੀ ਗੁੰਡਾਗਰਦੀ ਦੇ ਨਾਲ ਦੇਸ਼ ਨਹੀਂ ਚੱਲਿਆ ਜਾਂਦੇ, ਅ, ਨਾ ਕੋਈ ਕਾਰੋਬਾਰ ਚੱਲਿਆ ਕਰਦੇ। ਜੇ ਕੋਈ ਇਹੋ ਜਿਹੀ ਗੁੰਡਾਗਰਦੀ ਅ, ਕਰਦੇ ਅਨਸਰ, ਤਾਂ ਪੁਲਿਸ ਨੂੰ ਜ਼ਰੂਰ ਇਹੋ ਜਿਹੇ ਲੋਕਾਂ ਦੇ ਉੱਤੇ ਕਾਰਵਾਈ ਹੁੰਦੀ ਆ। ਇਹ ਇਕੱਲੇ ਜਸਵਿੰਦਰ ਸਿੰਘ ਜੋਨਾ, ਜਿਹੜੇ ਕਿ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਆਨੰਦਪੁਰ ਦੇ ਰਹਿਣ ਵਾਲੇ ਨੇ, ਇਹ ਉਹਨਾਂ ਦੀ ਇਕੱਲਿਆਂ ਦੀ ਸਮੱਸਿਆ ਨਹੀਂ ਹੈਗੀ। ਇਹ ਅਕਸਰ ਸਾਨੂੰ ਇਹ ਖਬਰਾਂ ਜਿਹੜੀਆਂ ਸੁਣਨ ਨੂੰ ਮਿਲਦੀਆਂ ਨੇ ਕਿ ਚਾਹੇ ਅਸੀਂ ਲੁਧਿਆਣੇ ਦੀ ਪਾਰਕਿੰਗ ਦੀ ਗੱਲ ਕਰ ਲਈਏ, ਚਾਹੇ ਕਿਸੇ ਹੋਰ ਪਾਰਕਿੰਗ ਦੀ ਗੱਲ ਕਰ ਲਈਏ, ਅਤੇ ਉਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਆਏ ਦਿਨ ਦੇਖਣ ਨੂੰ ਮਿਲਦੀਆਂ ਨੇ। ਪੁਲਿਸ ਪ੍ਰਸ਼ਾਸਨ ਭਾਵੇਂ ਆਪਣਾ ਤਨਦੇਹੀ ਨਾਲ ਜ਼ੋਰ ਲਾਉਂਦਾ, ਪਰ ਨਹੀਂ, ਇਹ ਮਸਲਾ ਜਿਉਂ ਦਾ ਤਿਉਂ ਹੀ ਰਹਿੰਦਾ ਅਤੇ ਸਰਕਾਰਾਂ ਨੂੰ ਇਹਦੇ ਉੱਤੇ ਖਾਸ ਧਿਆਨ ਦੇਣ ਦੀ ਲੋੜ ਆ। ਧੰਨਵਾਦ।